ਬਿਲਕੁਲ ਜੀ ਮੈਂ ਜਾਣਾ ਹੈ ਹੁਣ ਡੈਲੀ ਜਾਣਾ ਹੈ ਸਪੀਕਰ ਤੋਂ ਟਾਈਮ ਲੈਣਾ ਹੈ ਉਹਨਾਂ ਨੂੰ ਮਿਲਣ ਵਾਸਤੇ ਉਹਨਾਂ ਨੂੰ ਮੈਂ ਉਹਨਾਂ ਦੇ ਪ੍ਰੀਫਰੈਂਸ ਨੂੰ ਮਲਾਉਣਾ ਮੈਂ ਸਪੀਕਰ ਨੂੰ ਕਿਉਂਕਿ ਮੈਂ ਜਾ ਕੇ ਫਿਰ ਸਪੀਕਰ ਜਿਸ ਦਿਨ ਦਾ ਟਾਈਮ ਦੇਵੇਗਾ ਫਿਰ ਉਸ ਦਿਨ ਉਹ ਆਉਣਗੇ ਫਿਰ ਮਲਾਣਾ ਹੈ ਸਾਰਾ ਸੀ ਕਿਉਂਕਿ ਗੱਲ ਇਹ ਹੈ ਨਾ ਜੀ ਹੁਣ ਜਿਹੜੇ ਤਾਂ ਹਾਰੇ ਆ ਉਹਨਾਂ ਨੂੰ ਤਾਂ ਮੰਤਰੀ ਬਣਾਤਾ ਸੈਂਟਰ 'ਚ ਤੇ ਜਿਹੜੇ ਜਿੱਤੇ ਆ ਉਹਨਾਂ ਨੂੰ ਹਲੇ ਸੌਂ ਵੀ ਨਹੀਂ ਚਕਾਈ ਆਪਣਾ ਜੀ ਸਮਰਥਨ ਹੈ ਜਿੰਨੇ ਵੀ ਆਪਣੇ ਸਿੰਘ ਹੈ ਹੁਣ ਬਾਈ ਇਲੈਕਸ਼ਨ ਚਾਹੁੰਦੇ ਆ ਲੜਨੀ ਤੇ ਅਸੀਂ ਤਾਂ ਸਪੋਰਟ ਕਰਾਂਗੇ ਜੀ ਦੇਖੋ ਜੀ ਜਦੋਂ ਐਨੇ ਵਰਕਰ ਇੰਨੀ ਪਾਰਟੀ ਕਹੇ ਭਈ ਬਹੁਤ ਧੀਰ ਤੋਂ ਇਹ ਅੱਜ ਦਾ ਹੀ ਨਹੀਂ ਹੈ ਕਈ ਸਾਲ ਹੋ ਗਏ ਇਹ ਗੱਲ ਚੱਲਦੀ ਨੂੰ ਹੌਲੀ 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 ਫੇਰੇ ਵਾਦੀ ਵਾਦੀ ਅੱਜ ਮਤਲਬ ਦੋ ਧੜਿਆਂ ਚ ਆਖੀ ਹੋਈ ਗਈ ਆ ਅਖੀਰ ਨੂੰ ਤੇ ਇਸ ਗਲਤੀ ਦਾ ਸੁਖਬੀਰ ਸਿੰਘ ਨੂੰ ਵੀ ਸੋਚਣਾ ਚਾਹੀਦਾ ਬਾਦਲ ਨੂੰ ਬਹੁਤ ਮਾੜਾ ਹਾਲ ਹੈ ਜੀ ਸੁੱਬੇ ਤਾਂ ਨਸ਼ਿਆਂ ਦਾ ਅਸੀਂ ਨਾ ਜਿਹੜੀ ਹੁਣ ਪਿੰਡ ਪੱਧਰੀ ਅਸੀਂ ਕਮੇਟੀਆਂ ਬਣਾਵਾਂਗੇ ਉਹੀ ਕਮੇਟੀ ਸਾਡੀ ਨਸ਼ਿਆਂ ਦੇ ਖਿਲਾਫ ਵੀ ਕੰਮ ਕਰੂਗਾ ਸੈਮਨੂ ਪ੍ਰਧਾਨ ਜੀ ਨੇ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਇਨਵਾਈਟ ਕੀਤਾ ਸੀ ਸਨਮਾਨ ਕਰਨ ਵਾਸਤੇ ਤਾਂ ਅਸੀਂ ਔਰੇ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਚ ਆਏ ਆ ਮੈਂ ਔਰੇ ਮੱਥਾ ਟੇਕਣ ਆਏ ਆ ਤੇ ਕਿਹੋ ਜਿਹਾ ਸਮੇਂ ਤੇ ਉਹ ਇੱਥੇ ਆਇਓ ਤੇ ਹੋਰ ਕੀ ਤੇ ਸ਼ਾਇਦ ਕਿੱਥੇ ਫੇਰਾ ਹੋਰ ਨਹੀਂ ਹੋਰੇ ਸਪੈਸ਼ਲੀ ਆਏ ਆ ਅਸੀਂ ਹੋਰੇ ਹੀ ਆਏ ਆ ਸਪੈਸ਼ਲ ਮੱਥਾ ਟੇਕਣ ਹਸ ਪਰਲਮੈਂਟ ਵੀ ਸੋਚ ਲੀਆ ਤੇ ਕਿਹੋ ਜਿਹੇ ਮੁੱਦੇ ਤੇ ਲੈ ਕੇ ਹੁਣ ਜਾ ਰਹੇ ਹੋ ਪਰਲਮੈਂਟ ਦੇ ਵਿੱਚ ਅਸੀਂ ਤਿੰਨ ਮੁੱਦੇ ਤਾਂ ਪਹਿਲਾਂ ਪ੍ਰਾਇੋਰਟੀ ਤੇ ਆ ਇੱਕ ਤਾਂ ਵੀ ਕਿਸਾਨਾਂ ਦੀਆਂ ਮੰਗਾਂ ਦੂਜਾ ਬੰਦੀ ਸਿੰਘ ਨਤੀਜਾ ਜਿਹੜੀ ਮਹਾਰਾਜ ਦੀ ਬੇਅਦਬੀ ਜਦੋਂ ਵੀ ਹੁੰਦੀ ਹੈ ਜਾਂ ਹੋਈ ਹੈ ਉਹਦੇ ਵਿੱਚ ਜਿਹੜੀ ਸਜ਼ਾ ਹੈ 3 ਸਾਲ ਦੀ ਹੈ ਸਜ਼ਾ ਘੱਟ ਹੈ ਉਹ ਲਾਈਫ ਇੰਪ੍ਰਿਜ਼ਨਮੈਂਟ ਹੋਣੀ ਚਾਹੀਦੀ ਹੈ ਘੱਟੋ ਘੱਟ ਉਮਰ ਕੈਦ ਇੱਕ ਜਰੰਦਰ ਜਿਮਨੀ ਚੋਣ ਲੈ ਕੇ ਕੀ ਲੱਗ ਰਿਹਾ ਹੈ ਕਿਉਂਕਿ ਵਾਪਾਰ ਪਾਰਟੀ ਜਿਹੜਾ ਤੁਹਾਡਾ ਕਿਹਦੀ ਸਮਰਥਨ ਨਹੀਂ ਸਾਡਾ ਕਿਸੇ ਨੂੰ ਸਮਰਥਨ ਨਹੀਂ ਹੈ ਜੀ ਜਿਮਨੀ ਚੋਣ ਦਾ ਅਸੀਂ ਕਿਸੇ ਲਈ ਮਤਲਬ ਸਮਰਥਨ ਨਹੀਂ ਹੈ ਬਿਲਕੁਲ ਵੀ ਨਹੀਂ ਹੈ ਜੀ ਜੀ ਇੱਕ ਇੱਕ ਸ਼੍ਰੋਮਿਕਾ ਤੁਹਾਡਾ ਕੀ ਲੜਾ ਹੈ ਕਿ ਜੋ ਚੱਲਦਾ ਵਪਾਰ ਨਹੀਂ ਕਹਿੰਦੇ ਸੁਖਵੀਰ ਸਿੰਘ ਬਾਦਲ ਨੂੰ ਘਟਾਉਣਾ ਹਾਂਜੀ ਤੁਹਾਨੂੰ ਕਿਹਾਦਾ ਹੈ ਕਿ ਪੰਚਾਇਤ ਨੁਮਾਇੰਦੀ ਕਰਦੇ ਕਦੇ ਪਾਰਟੀ ਹੁਣ ਹਾਲਾਤ ਨੇ ਨਹੀਂ ਨਹੀਂ ਉਹਨਾਂ ਦਾ ਹੀ ਆਪਣਾ ਮੈਟਰ ਹੈ ਜੀ ਪਾਰਟੀ ਦਾ ਮਤਲਬ ਜਿਹੜੇ ਬੰਦੇ ਉਹ ਪਾਰਟੀ ਦੇ ਵਰਕਰ ਹੈ ਜਾਂ ਲੀਡਰ ਹੈ ਸੀਨੀਅਰ ਲੀਡਰ ਹੈ ਉਹ ਨਹੀਂ ਸਮਝਦੇ ਵੀ ਸੁਖਵੀਰ ਸਿੰਘ ਬਾਦਲ ਕੋਲੇ ਹੁਣ ਕਾਬਲੀਅਤ ਹੈ ਪਾਰਟੀ ਚਲਾਉਣ ਦੀ ਉਹ ਫਿਰ ਅਟ ਹੋਣਾ ਚਾਹੁੰਦੇ ਆ ਉਹਨਾਂ ਦਾ ਮੈਟਰ ਹੈ ਜੀ ਆਪਣਾ ਕਿ ਜੋ ਸੁਗਵੀਬਾਦ ਲਗਾਤਾਰ ਪੱਲੇ ਵਿਰੋਧ ਕਰਦਾ ਰਿਹਾ ਹੈ ਕੀ ਛੱਡਣਾ ਚਾਹੀਦਾ ਮਨ ਦੇ ਦੇਖੋ ਜੀ ਜਦੋਂ ਇੰਨੇ ਵਰਕਰ ਇੰਨੀ ਪਾਰਟੀ ਕਹੇ ਭਈ ਬਹੁਤ ਧੀਰ ਤੋਂ ਇਹ ਅੱਜ ਦਾ ਹੀ ਨਹੀਂ ਹੈ ਕਈ ਸਾਲ ਹੋ ਗਏ ਇਹ ਗੱਲ ਚੱਲਦੀ ਨੂੰ ਹੌਲੀ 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 ਫੇਰੇ ਵਾਦੀ ਵਾਦੀ ਅੱਜ ਮਤਲਬ ਦੋ ਟੜਿਆਂ ਚ ਆਖੀ ਹੋਈ ਗਈ ਆਖੀਰ ਨੂੰ ਇਸ ਗਲਤੀ ਦਾ ਸੁਖਬੀਰ ਸਿੰਘ ਨੂੰ ਵੀ ਸੋਚਣਾ ਚਾਹੀਦਾ ਬਾਦਲ ਨੂੰ ਇੱਕ ਬਨਾਨੇ ਲੈ ਕੇ ਵੀ ਅਰੇ ਡਬਲੂ ਗਰ ਤੇ ਮੰਦਨੇ ਉਹਨਾਂ ਦੇ ਸੀ ਤੋਲ ਲੈਣਾਗੇ ਹਾਂ ਤੁਹਾਨੂੰ ਕੀ ਲੱਗਦਾ ਹੈ ਕਿ ਕਿ ਹੋ ਜਾ ਰਹਿਗਾ ਸਭ ਕੁਝ ਆਪਣਾ ਜੀ ਸਮਰਥਨ ਹੈ ਜਿੰਨੇ ਵੀ ਆਪਣੇ ਸਿੰਘ ਹੈ ਹੁਣ ਬਾਈ ਇਲੈਕਸ਼ਨ ਚਾਹੁੰਦੇ ਆ ਲੜਨੀ ਤੇ ਅਸੀਂ ਤਾਂ ਸਪੋਰਟ ਕਰਾਂਗੇ ਜੀ ਹਾਂ ਕੋਈ ਮੁਹਿੰਮ ਵੀ ਚਲਾਓਗੇ ਸੁਣ ਲੈ ਕੋਈ ਪ੍ਰਚਾਰੀ ਲਾ ਕੇ ਸ਼ੁਰੂ ਬਿਲਕੁਲ ਜੀ ਮੈਂ ਜਾਣਾ ਹੈ ਹੁਣ ਡੇਲੀ ਜਾਣਾ ਹੈ ਸਪੀਕਰ ਤੋਂ ਟਾਈਮ ਲੈਣਾ ਹੈ ਉਹਨਾਂ ਨੂੰ ਮਿਲਣ ਵਾਸਤੇ ਉਹਨਾਂ ਨੂੰ ਮੈਂ ਉਹਨਾਂ ਦੇ ਪ੍ਰੀਫਰੈਂਸ ਨੂੰ ਮਿਲਾਉਣਾ ਮੈਂ ਸਪੀਕਰ ਨੂੰ ਕਿਉਂਕਿ ਮੈਂ ਜਾ ਕੇ ਫਿਰ ਸਪੀਕਰ ਜਿਸ ਦਿਨ ਦਾ ਟਾਈਮ ਦੇਵੇਗਾ ਫਿਰ ਉਸ ਦਿਨ ਉਹ ਆਉਣਗੇ ਫਿਰ ਮਿਲਾਣਾ ਹੈ ਸਾਰਾ ਸੀ ਕਿਉਂਕਿ ਗੱਲ ਇਹ ਹੈ ਨਾ ਜੀ ਹੁਣ ਜਿਹੜੇ ਤਾਂ ਹਾਰੇ ਆ ਉਹਨਾਂ ਨੂੰ ਤਾਂ ਮੰਤਰੀ ਬਣਾਤਾ ਸੈਂਟਰ ਚ ਤੇ ਜਿਹੜੇ ਜਿੱਤੇ ਆ ਉਹਨਾਂ ਨੂੰ ਹਲੇ ਸੌਂ ਵੀ ਨਹੀਂ ਚਕਾਈ ਜੀ ਹਾਂ ਤਿੰਨ ਪੰਨ ਉਸ ਇਲਾਕੇ ਤੁਹਾਡੇ ਫੈਸਲੇ ਲੈ ਕੇ ਉਸ ਤਰ੍ਹਾਂ ਉਹ ਤੁਹਾਡਾ ਕੀ ਹੋਰ ਕਾ ਚਾਹੋਗੇ ਸੂਬੇ ਜੋ ਕਾਨੂੰਨ ਵਿਵਸਥਾ ਸਥਿਤੀ ਬਣਾਈ ਹੈ ਨਸ਼ਾ ਲੈ ਕੇ ਤੁਸੀਂ ਗੱਲ ਕੀਤੀ ਸੀ ਐਂ ਦਰਸ਼ਕਾਂ ਲੈ ਕੇ ਤੁਹਾਡਾ ਬਹੁਤ ਮਾੜਾ ਹਾਲ ਹੈ ਜੀ ਸੂਬੇ 'ਚ ਤਾਂ ਨਸ਼ਿਆਂ ਦਾ ਅਸੀਂ ਨਾ ਜਿਹੜੀ ਹੁਣ ਪਿੰਡ ਪੱਧਰੀ ਅਸੀਂ ਕਮੇਟੀਆਂ ਬਣਾਵਾਂਗੇ ਉਹੀ ਕਮੇਟੀ ਸਾਡੀ ਨਸ਼ਿਆਂ ਦੇ ਖਿਲਾਫ ਵੀ ਕੰਮ ਕਰੂਗੀ ਤੇ ਉਸ ਤਰ੍ਹਾਂ ਵਾ ਕੀ ਕਰ ਜਾਓਗੇ ਕਿ ਹੋਰ ਵੀ ਸਰਕਾਰ ਵੱਲੋਂ ਵੀ ਲਗਾਤਾਰ ਦਾਅਵੇ ਕਿਤੇ ਜਾ ਰਹੇ ਨੇ ਜਿਵੇਂ ਤੇ ਘਟੇ ਜਾਂਦਾ کافی ਵੱਡਾ ਮੁੱਦਾ ਹੈਗਾ ਅਸਾ ਕਹਤਾ ਰਹੇ ਤੁਹਾਨੂੰ ਕੀ ਲੱਗਦਾ ਹੈ ਕ੍ਰਪਸ਼ਨ ਜਦ ਤੱਕ ਤੇ ਪੁਲਿਸ ਵਾਲਿਆਂ ਪਿੱਛੇ ਬਦਲੇ ਕਰਤੀਆਂਗੇ ਜਾਂ ਸੀਐਮ ਸਾਹਿਬ ਨੇ ਵੱਡੇ ਬੱਤੇ ਪਹਿਲਾਂ ਜੀ ਪਹਿਲਾਂ ਵਾਲੀਆਂ ਸਰਕਾਰਾਂ ਚ ਚਲੋ ਜੇ ਪੈਸੇ ਦਿੰਦੇ ਸੀ ਕੰਮ ਤਾਂ ਹੁੰਦੇ ਸੀ ਹੁਣ ਤਾਂ ਪੈਸੇ ਵੀ ਲੋਕ ਦਈ ਜਾਂਦੇ ਆ ਕੰਮ ਫੇਰ ਨਹੀਂ ਹੁੰਦਾ ਜੀ ਜੀ ਬਹੁਤ ਮਾੜਾ ਹਾਲ ਹੈ ਸਰਕਾਰ ਦਾ ਬਿਜ਼ਨਸਮੈਨ ਹੈ ਉਹ ਲੱਗ ਰੋ ਮਤਲਬ ਰੋਈ ਜਾਂਦੇ ਆ ਉਹ ਕਹਿੰਦੇ ਬਾਈ ਜੀ ਵੀ ਇੰਨਾ ਮਾੜਾ ਹਾਲ ਸਾਡੇ ਬਿਜ਼ਨਸ ਦਾ ਕਦੇ ਨਹੀਂ ਹੋਇਆ ਜਿੰਨਾ ਭਗਵੰਤ ਮਾਨ ਦੀ ਸਰਕਾਰ ਚ ਹੋਇਆ ਹੈ ਬਹੁਤ ਮਾੜੀ ਗੱਲ ਹੈ ਐਕਚੁਅਲੀ ਨਾ ਕੇਜਰੀਆਲ ਨੂੰ ਵੀ ਦੇਖ ਕੇ ਕੋਈ ਰਿਸਪੌਂਸਿਬਲ ਬੰਦਾ ਅਪੋਇੰਟ ਕਰਨਾ ਚਾਹੀਦਾ ਸੀ ਐਜ਼ ਅ ਸੀਐਮ ਨਹੀਂ ਮੈਂ ਸਮਝਦਾ ਵੀ ਇਹ ਬੰਦਾ ਕਾਬਿਲ ਨਹੀਂ ਐ ਸੀਐਮ ਬਣਨ ਦੇ ਤੇ ਇਹ ਕਰਜ਼ਾ ਵੀ ਲੈ ਰਿਆ ਕਿ 2000 ਕਰੋੜ ਦਾ ਆਰਡੀਐਫ ਦਾ ਪਹਿਨਿਆ ਕਿਹੜਾ ਕੋਲੋਂ ਦੇਣੇ ਆ ਜੀ ਕਰਜ਼ਾ ਐ ਬਾਅਦ ਚ ਬਾਅਦ ਚ ਚਲੇ ਜਾਊਗਾ ਉਹ ਮੁੜ ਕੇ ਸਰਕਾਰੀ ਖਾਤੇ ਚ ਪਏ ਰਹਿਣੇ ਆ ਕਿਹੜਾ ਕਰਜ਼ਾ ਇਹ ਨਾ ਘਰੋਂ ਦੇਣਾ ਜਿੰਨਾ ਮਰਜ਼ੀ ਲੈ ਲਵੇ ਸ਼ੰਭੂ ਬੋਰਡ ਤੇ ਕਾਫੀ ਵਿਵਾਦ ਕਿਉਂਕਿ ਆਲ ਨੇ ਪਿੰਡਲੇ ਤਰਨਾ ਲੱਗਿਆ ਆਲ ਉਹ ਪਿੰਡ ਵਾਲੇ ਕਹਿੰਦੇ ਵਿਰੋਧ ਕਰ ਰਹੇ ਨੇ ਹਨ ਤੁਹਾਨੂੰ ਵੀ ਲੱਗਦਾ ਹੈਗਾ ਕਿ ਮਸਮਸੇ ਦਾ ਹੱਲ ਕਦ ਤੱਕ ਹੋ ਸਕਦਾ ਹੈ ਹੁਣਾ ਚਾਹੀਦਾ ਹੈ ਜੀ ਇਹ ਸਰਕਾਰ ਨੂੰ ਹੀ ਮੰਗਾ ਮੰਦਣੀਆਂ ਚਾਹੀਦੀਆਂ ਹੈ ਬਈ ਇਹਨਾਂ ਦਾ ਵੀ ਆਪਣਾ ਐਮਐਸਪੀ ਦਾ ਜਿਹੜਾ ਬਿੱਲ ਪਾਸ ਕਰਕੇ ਲਾਗੂ ਕਰਨ ਐਮਐਸਪੀ ਦੇ ਬਿੱਲ ਆਵੇ ਐਮਐਸਪੀ ਤੇ ਸਰਕਾਰ ਨੂੰ ਸੈਂਟਰ ਗਵਰਨਮੈਂਟ ਨੂੰ ਹੀ ਚਾਹੀਦਾ ਹੈ ਜੀ ਤੁਸੀਂ ਉਹਨਾਂ ਐਮਪੀ ਹੋ ਤੁਸੀਂ ਸੈਂਟਰ ਦੇ ਵਿੱਚ ਜਾਣੇ ਹੋ ਜੀ ਇਹਨੇ ਦੀ ਮੰਗਾ ਰੱਖੂਗੇ ਜਾ ਕੇ ਬਿਲਕੁਲ ਬਿਲਕੁਲ ਜੀ ਬਿਲਕੁਲ ਅਸੀਂ ਹੁਣ ਵੀ ਮੇਰੇ ਨਾਲ ਗੱਲ ਹੋਈ ਸੀ ਸੈਂਟਰ ਦੇ ਵਿੱਚ ਤੇ ਮੈਂ ਆਹੀ ਰੱਖਿਆ ਹੈ ਮੰਗ ਹੀ ਰੱਖੀ ਆ ਬਈ ਇਨਾਂ ਨੂੰ ਐਮਐਸਪੀ ਦਿੱਤੀ ਜਾਵੇ ਜੀ ਆਪਣਾ ਘਰ-ਬਾਰ ਛੱਡ ਕੇ ਬਾਹਰ ਸੜਕਾਂ ਤੇ ਬਹਿਣਾ ਵੀ ਕੋਈ ਸੌਖਾ ਨਹੀਂ ਹੁੰਦਾ ਬਹੁਤ ਮੁਸ਼ਕਿਲ ਕੰਮ ਹੈ ਇੱਕ ਬੁੱਢਾ ਨਾ ਨਿਕਲ ਲਿਜਾਣਿਆਂ ਤੇ ਕਾਫੀ ਪੋਲਿਊਸ਼ਨ ਦਾ ਕਾਰਨ ਬੰਦਾ ਪਿਆ ਕਾਫੀ ਪਰੇਸ਼ਾਨ ਹਾਂਜੀ ਤੁਹਾਨੂੰ ਕੀ ਲੱਗਦਾ ਹੈ ਉਸ ਨੂੰ ਲੈ ਕੇ ਦੱਸਿਓ ਕੀ ਉਪਰਾਲਾ ਕਰਨ ਜਾੜੇ ਆਮਦਨਾਂ ਦੇ ਕੁਝ ਚੱਕਣ ਜਾ ਕੋਈ ਨਹੀਂ ਜੀ ਜਿਵੇਂ ਮੈਟਰ ਮੇਰੇ ਕੋਲੇ ਪ੍ਰੋਪਰ ਆਏਗਾ ਫਿਰ ਅਸੀਂ ਦੇਖਦੇ ਹਾਂ ਜੋ ਵੀ ਕਿਉਂਕਿ ਪੋਲਿਊਸ਼ਨ ਦਾ ਜਿਹੜਾ ਮੈਟਰ ਹੈ ਇਹ ਤਾਂ ਸਾਰੀ ਦੁਨੀਆ ਦੇ ਵਿੱਚ ਹੀ ਬਹੁਤ ਗੰਭੀਰ ਹੈ ਅਨਾ ਇਹਨੂੰ ਬਹੁਤ ਪੋਲੂਸ਼ਨ ਬਹੁਤ ਜ਼ਿਆਦਾ ਵਧ ਗਿਆ ਉਹਦੇ ਕਰਕੇ ਹੀ ਗਰਮੀ ਇੰਨੀ ਜ਼ਿਆਦਾ ਹੋ ਗਈ ਹੈ ਅੱਜ ਦਾ ਜਮੇ ਮੈਟਰ ਸਾਡੇ ਕੋਲੇ ਆਏਗਾ ਤੇ ਅਸੀਂ ਨੂੰ ਕੋਈ ਨਹੀਂ ਦੇਖਾਂਗੇ ਠੀਕ ਹੈ